ਵੀਰ ਜੀ, ਹਾਲਾਤ ਇੰਨੇ ਨਾਜ਼ੁਕ ਹੋ ਗਏ। ਚਲੋ ਅਸੀਂ ਤਾਂ ਜਿਹੜਾ ਬੰਦਾ ਉਹ ਕਿਸੇ ਨਾ ਕਿਸੇ ਤਰੀਕੇ ਨਾਲ ਬਾਹਰ ਉਹ ਕਰੀ ਜਾ ਰਿਹਾ ਵਾ। ਸਾਡੀਆਂ ਜਿਹੜੀਆਂ ਬੀਬੀਆਂ ਘਰ ਬੈਠੀਆਂ ਨੇ, ਕਈਆਂ ਨੂੰ ਤਾਂ ਹਾਰਟ ਅਟੈਕ ਹੋਣ ਵਾਲਾ ਹੋਇਆ ਪਿਆ। ਸਾਡੇ ਪਿੰਡਾਂ ਦੇ ਜਿਹੜੇ ਪਿੰਡਾਂ ਵਾਲੇ ਆ, ਉਹਨਾਂ ਦਾ ਇਹ ਗੱਲ ਹੋਣੀ ਹੋਣੀ ਆ, ਅਸੀਂ ਡੁੱਬਣਾ ਸਭ ਤੋਂ ਪਹਿਲਾਂ, ਅਸੀਂ ਡੁੱਬਣਾ ਪਹਿਲਾਂ। ਪਰ ਜਿਹੜੇ ਲੁਧਿਆਣੇ ਵਸਨੀਕ ਆ, ਜਿਹੜੇ ਸਾਡੇ ਨੇੜੇ ਨੇੜੇ ਆ ਨਾਲ ਲੱਗਦਾ ਇਲਾਕਾ ਸਾਰਾ ਇੱਥੇ ਕਿਉਂ ਪਹੁੰਚ ਰਿਹਾ? ਹਜ਼ਾਰਾਂ ਦੀ ਤਾਦਾਦ ਦੇ ਵਿੱਚ ਲੋਕ ਆ ਰਹੇ ਆ ਮੋਟਰਸਾਈਕਲਾਂ ਤੇ, ਗੱਡੀਆਂ ਤੇ, ਵੀ ਦੇਖੀਏ ਤਾਂ ਸਹੀ ਵੀ ਅਸੀਂ ਨਾ ਮਰ ਜਾਈਏ। ਇਹ ਸਥਿਤੀ ਬਣੀ ਹੋਈ ਹੈ ਇਸ ਟਾਈਮ ਇੱਥੇ। ਜੇ ਪ੍ਰਸ਼ਾਸਨ ਨੇ ਪਹਿਲਾਂ ਹੀ ਮੁਸਤੈਦੀ ਕੀਤੀ ਹੁੰਦੀ, ਇਹ ਕੰਮ ਨਹੀਂ ਸੀ ਹੋਣਾ। ਹੁਣ ਜਾਲ ਬੰਨ ਆ, ਜਾਲ ਆਏ ਨੇ, ਹੁਣ ਮੈਂ ਦੇਖ ਕੇ ਆਇਆ ਜੀ, ਮੈਂ ਲੰਘ ਕੇ ਆਇਆ। ਅਗਰ ਇਹੀ ਜਾਲ, ਇਹੀ ਪੱਥਰ ਕਿਤੇ ਪਹਿਲਾਂ ਆਇਆ ਹੁੰਦਾ, ਅਸੀਂ ਕਾਬੂ ਕਰ ਲੈਣਾ ਸੀ ਇਹਨੂੰ।
ਆਪਾਂ ਸਸਰਾਲੀ ਕਲੋਨੀ ਦੇ ਵਿੱਚ ਖੜੇ ਆ। ਇਹ ਪਿਛਲੇ 10 ਦਿਨਾਂ ਤੋਂ ਸਾਡੀ ਕੋਸ਼ਿਸ਼ ਜਾਰੀ ਸੀ ਕਿ ਇਸ ਬੰਨ ਨੂੰ ਬਚਾ ਲਿਆ ਜਾਵੇ, ਪਰ ਉਹ ਬੰਨ ਬਚਦਾ ਦਿਖਿਆ ਨਹੀਂ, ਕਿਉਂਕਿ 7 8 3 400 ਏਕੜ ਜ਼ਮੀਨ ਇਸ ਬੰਨ ਪਾਣੀ ਲੈ ਗਿਆ ਹੋਇਆ। ਜਦੋਂ ਉੱਤੇ ਵਗਦਾ ਸੀ ਤਾਂ ਨੁਕਸਾਨ ਘੱਟ ਸੀ, ਪਰ ਜਦੋਂ ਥੱਲਿਓਂ ਵਗਣਾ ਸ਼ੁਰੂ ਹੋ ਗਿਆ ਤਾਂ ਇਹਨੇ ਖਾਰ ਮਾਰਨੀ ਸ਼ੁਰੂ ਕਰਤੀ ਤੇ ਇਹ ਬੰਨ ਜਮਾਂ ਜ਼ੀਰੋ ਲੈਵਲ ਤੇ ਆ ਚੁੱਕਿਆ। ਮੇਰੇ ਹਿਸਾਬ ਨਾਲ 10% ਬਚਿਆ ਹੋਇਆ ਹੁਣ। ਪਰ ਸਾਡੀ ਬੇਨਤੀ ਹੈ, ਲੋਕ ਜਿਹੜੇ ਸੁਣਦੇ ਹੋਣ, ਮਿੱਟੀ ਦੇ ਬੋਰੇ ਤਿਆਰ ਕਰੋ ਜੀ, ਮਿੱਟੀ ਦੀਆਂ ਟਰਾਲੀਆਂ ਤਿਆਰ ਰੱਖੋ। ਆਪਾਂ ਨੂੰ ਇਸ ਨੂੰ ਪੂਰਨਾ ਤਾਂ ਪੈਣਾ ਹੀ ਹੈ ਜੀ, ਆਪਾਂ ਹੀ ਪੂਰਨਾ ਹੈ, ਪਰ ਪਿੱਛੋਂ ਪਾਣੀ ਦਾ ਵਹਾਅ ਬਹੁਤ ਤੇਜ਼ ਆ। ਇਹ ਟੁੱਟਦਾ ਤਾਂ ਲੁਧਿਆਣਾ ਡੁੱਬਦਾ ਜੀ।
LATEST REPORT NEWS ਦੇਖਣ ਵਾਲੇ ਤਮਾਮ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ। ਮੈਂ ਰੋਹਿਤ ਕੌਰ। ਆਪਾਂ ਪਹੁੰਚੇ ਹਾਂ ਗਰਾਊਂਡ ਜ਼ੀਰੋ ਤੇ ਸਸਰਾਲੀ ਪਿੰਡ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਬਿਲਕੁਲ ਨੁੱਕਰ ਤੇ ਆ ਚੁੱਕਿਆ, ਲੇਕਿਨ ਲੋਕ ਕਿਤੇ ਨਾ ਕਿਤੇ ਅਫਵਾਹ ਉਡਾਉਂਦੇ ਦਿਖ ਰਹੇ ਆ ਵੀ ਪੁਲ ਟੁੱਟ ਗਿਆ, ਲੇਕਿਨ ਇੱਥੇ ਪੁਲ ਟੁੱਟਿਆ ਨਹੀਂ ਹੈ, ਨੁੱਕਰ ਤੇ ਆ ਗਿਆ ਪਾਣੀ ਕਹਿ ਸਕਦੇ ਆ। ਤੇ ਕੱਲ ਮਿਲਟਰੀ ਲੱਗੀ ਸੀ, ਜਿਹਦੇ ਕਰਕੇ ਆਹ ਦੇਖ ਸਕਦੇ ਤੁਸੀਂ ਬੋਰੀਆਂ ਲਾ ਕੇ ਬੰਨ ਬਣਾਇਆ ਗਿਆ, ਪੂਰਾ ਉੱਚੀ ਕੀਤਾ ਗਿਆ ਕਿ ਕਿਤੇ ਨਾ ਕਿਤੇ ਪਿੰਡ ਦਾ ਬਚਾਅ ਹੋ ਸਕੇ। ਤੁਸੀਂ ਦੇਖ ਸਕਦੇ ਹੋ ਪਾਣੀ ਦਾ ਵਹਾਅ ਕਿੰਨਾ ਤੇਜ਼ ਹੈ, ਲੇਕਿਨ ਅਫਵਾਹਾਂ ਤੋਂ ਤੁਸੀਂ ਬਚੋ, ਇਦਾਂ ਦਾ ਹਜੇ ਕੁਝ ਨਹੀਂ ਹੈ। ਨੁੱਕਰ ਤੇ ਜ਼ਰੂਰ ਆ ਪਹੁੰਚੇ ਹੋਏ, ਲੇਕਿਨ ਮਿਲਟਰੀ ਦੀ ਮਦਦ ਦੇ ਨਾਲ ਇਹ ਬੋਰੀਆਂ ਲਗਾ ਕੇ ਇਹ ਬੰਨ ਨੂੰ ਮਜ਼ਬੂਤ ਕੀਤਾ ਗਿਆ। ਕਿਤੇ ਨਾ ਕਿਤੇ ਆਪਾਂ ਨੂੰ ਇਸ ਤੋਂ ਥੋੜਾ ਜਿਹਾ ਗੁਰੇਜ਼ ਕਰਨਾ ਚਾਹੀਦਾ ਜਿਹੜੀਆਂ ਅਫਵਾਹਾਂ ਉਡਾਈਆਂ ਜਾ ਰਹੀਆਂ ਵਾ। ਬਾਕੀ ਗੱਲਬਾਤ ਕਰਦੇ ਹਾਂ ਹੋਰ ਲੋਕਾਂ ਨਾਲ, ਕੀ ਕਹਿਣਾ ਲੋਕਾਂ ਦਾ ਇੱਥੇ।
ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ ਜੀ।
ਕੀ ਨਾਮ ਹੈ ਪਹਿਲਾਂ ਦਾ?
ਚਰਨਜੀਤ ਸਿੰਘ ਜੀ, ਐਕਸ ਸਰਪੰਚ ਪਿੰਡ ਸਸਰਾਲੀ।
ਜੀ, ਕੀ ਕਹਿਣਾ ਚਾਹੋਗੇ ਜਿਹੜਾ
ਬੰਨ ਦੇ ਹਾਲਾਤ ਕੀ ਨੇ?
ਹਾਲਾਤ ਹੈ ਕਿਸ ਤਰ੍ਹਾਂ ਦੇ ਆ ਤੇ ਕੀ ਪੋਜੀਸ਼ਨ ਹੈ?
ਵੀਰ ਜੀ, ਹਾਲਾਤ ਇੰਨੇ ਨਾਜ਼ੁਕ ਹੋ ਗਏ। ਚਲੋ ਅਸੀਂ ਤਾਂ ਜਿਹੜਾ ਬੰਦਾ ਉਹ ਕਿਸੇ ਨਾ ਕਿਸੇ ਤਰੀਕੇ ਨਾਲ ਬਾਹਰ ਉਹ ਕਰੀ ਜਾ ਰਿਹਾ ਵਾ। ਸਾਡੀਆਂ ਜਿਹੜੀਆਂ ਬੀਬੀਆਂ ਘਰ ਬੈਠੀਆਂ ਨੇ, ਕਈਆਂ ਨੂੰ ਤਾਂ ਹਾਰਟ ਅਟੈਕ ਹੋਣ ਵਾਲਾ ਹੋਇਆ ਪਿਆ ਵਾ, ਵੀ ਅਸੀਂ ਸਾਡਾ ਹੁਣ ਬਣਨਾ ਕੀ ਆ। ਬਥੇਰਾ ਦਿਲਾਸਾ ਦਿੰਦੇ ਵੀ ਕੋਈ ਗੱਲ ਨਹੀਂ, ਆਪਾਂ ਇਲਾਕੇ ਦੇ ਨਾਲ ਆ। ਬਹੁਤ ਬੁਰੀ ਸਥਿਤੀ ਆ। ਸਾਡੇ ਪਿੰਡਾਂ ਦੇ ਜਿਹੜੇ ਪਿੰਡਾਂ ਵਾਲੇ ਆ, ਉਹਨਾਂ ਦਾ ਇਹ ਗੱਲ ਹੋਣੀ ਹੋਣੀ ਆ, ਅਸੀਂ ਡੁੱਬਣਾ ਸਭ ਤੋਂ ਪਹਿਲਾਂ, ਅਸੀਂ ਡੁੱਬਣਾ ਪਹਿਲਾਂ। ਪਰ ਜਿਹੜੇ ਲੁਧਿਆਣੇ ਵਸਨੀਕ ਆ, ਜਿਹੜੇ ਸਾਡੇ ਨੇੜੇ ਨੇੜੇ ਆ ਨਾਲ ਲੱਗਦਾ ਇਲਾਕਾ ਸਾਰਾ ਇੱਥੇ ਕਿਉਂ ਪਹੁੰਚ ਰਿਹਾ? ਹਜ਼ਾਰਾਂ ਦੀ ਤਾਦਾਦ ਦੇ ਵਿੱਚ ਲੋਕ ਆ ਰਹੇ ਆ ਮੋਟਰਸਾਈਕਲਾਂ ਤੇ, ਗੱਡੀਆਂ ਤੇ, ਵੀ ਦੇਖੀਏ ਤਾਂ ਸਹੀ ਵੀ ਅਸੀਂ ਨਾ ਮਰ ਜਾਈਏ।
ਇਹ ਸਥਿਤੀ ਬਣੀ ਹੋਈ ਹੈ ਇਸ ਟਾਈਮ ਇੱਥੇ ਕਿਸੇ ਟਾਈਮ ਵੀ।
ਸਰ, ਇੱਕ ਵੀਡੀਓ ਵਾਇਰਲ ਹੋ ਰਹੀ ਸੀਗੀ ਵੀ ਬੰਨ ਟੁੱਟ ਗਿਆ ਹੈਗਾ, ਐਸੀ ਕੀ ਹਾਲਾਤ ਹੈਗੇ ਆ?
ਬੰਨ ਦੇਖੋ, ਜਿਸ ਹਿਸਾਬ ਨਾਲ ਢਾਲ ਲੱਗੀ ਸੀਗੀ, ਇਹ 10 ਜਾਂ 15 ਮਿੰਟ ਦੀ ਗੇਮ ਸੀਗੀ। ਪਾਣੀ ਦਾ ਲੈਵਲ ਥੋੜ੍ਹਾ ਡਾਊਨ ਹੋਇਆ, ਉਹਦੇ ਕਰਕੇ ਪਾਣੀ ਦੀ ਹੁਣ ਜਿਹੜੀ ਉਹ ਮਾਰ ਆ ਉਹ ਘਟੀ ਆ ਬੰਨ ਨਾਲੋਂ। ਅਗਰ ਇਹ ਪਾਣੀ ਦਾ ਲੈਵਲ ਵੱਧ ਗਿਆ ਫੁੱਟ 2 ਫੁੱਟ, ਫਿਰ ਇਹਨੂੰ ਰੋਕ ਨਹੀਂ ਸਕੋਗੇ। ਜਿਹੜਾ 3-4 ਫੁੱਟਾ ਬੰਨ ਰਹਿੰਦਾ ਨਾ, ਇਹ ਤਾਂ ਮਿੰਟ ਵੀ ਲੱਗਣੇ ਤੁਹਾਡੇ ਖੜੇ ਖੜੇ ਹੀ, ਤੁਹਾਨੂੰ ਭੱਜਣ ਨਹੀਂ ਦੇਣਾ।
ਸਰ, ਕਿਹੜੇ ਕਿਹੜੇ ਪਿੰਡ ਨੂੰ ਮਾਰ ਕਰੂਗਾ ਪਾਣੀ ਆ?
ਸਭ ਤੋਂ ਪਹਿਲਾਂ ਜੀ ਜੇ ਅਗਰ ਇੱਥੋਂ ਬੰਨ ਟੁੱਟ ਗਿਆ, ਸਭ ਤੋਂ ਪਹਿਲਾਂ ਸਸਰਾਲੀ ਕਲੋਨੀ ਜਾਊਗਾ।
ਠੀਕ ਹੈ ਜੀ।
ਸਸਰਾਲੀ ਕਲੋਨੀ ਦੇ ਨਾਲ ਹੀ ਮੇਰਾ ਪਿੰਡ ਆ ਜੀ ਸਸਰਾਲੀ, ਇੱਕੋ ਹੀ ਪਿੰਡ ਆ, ਦੋ ਪਿੰਡ ਬਣ ਗਏ ਇਹਨਾਂ ਦੇ। ਅਸੀਂ ਮਰਾਂਗੇ ਸਭ ਤੋਂ ਪਹਿਲਾਂ। ਆਹ ਡੇਰੇ ਜਿੰਨੇ ਆਲੇ ਦੁਆਲੇ ਬੈਠੇ ਉਹ ਆ, ਨਾਲ ਇੱਧਰ ਆ ਨੁੱਕਰ ਤੇ ਇੱਧਰਲੇ ਪਾਸੇ ਰੌੜ ਪਿੰਡ ਆ, ਇਹ ਵੀ ਜਾਊਗਾ। ਔਰ ਨਾਲ ਹੀ ਇੱਧਰਲੇ ਪਾਸੇ ਗਦਾਪੁਰਾ, ਬਿਲਕੁਲ ਜੀ ਬਿਲਕੁਲ ਨਜ਼ਦੀਕ, ਇਹ ਵੀ ਉਡੂਗਾ। ਉਹਦੇ ਨਾਲ ਗੌਂਸਗੜ੍ਹ ਆ, ਇਹ ਸਭ ਜਾਣਗੇ। ਜਾਣੀ ਇਹ ਆ ਵੀ ਪਹਿਲਾਂ ਅਸੀਂ ਜਾਵਾਂਗੇ, ਫਿਰ ਬਸ ਸਾਡੇ ਨਾਲ ਸਾਰੇ ਜਾਣਗੇ।
ਹੁਣ ਦਰਿਆ ਦਾ ਪਾਣੀ ਅੱਗੇ ਨਾਲੋਂ ਵਧਿਆ ਜੀ ਕਿ ਘਟਿਆ?
ਇਹਦੇ ਵਿੱਚ ਜਿਹੜੇ ਪ੍ਰਸ਼ਾਸਨ ਵੱਲੋਂ ਕੋਈ ਇੰਤਜ਼ਾਮ ਕੀਤੇ ਜਾ ਰਹੇ ਨੇ, ਉਹਨਾਂ ਦੇ ਬਾਰੇ ਤੁਹਾਡਾ ਕੀ ਕਹਿਣਾ?
ਵੀਰ ਜੀ, ਮੈਂ ਤਾਂ ਪਹਿਲਾਂ ਹੀ ਰਿਕੁਐਸਟ ਕਰਕੇ ਹਟਿਆ, ਅਸੀਂ ਪ੍ਰਸ਼ਾਸਨ ਹੁਣ ਕੀ ਕਹੀਏ, ਜੇ ਅਸੀਂ ਕਹਿੰਦੇ ਆ ਤੇ ਉਹ ਕਈ ਤਰ੍ਹਾਂ ਦੀਆਂ ਗੱਲਾਂ ਫਿਰ ਉਹ ਬਣਾਉਂਦੇ ਨੇ। ਜੇ ਪ੍ਰਸ਼ਾਸਨ ਨੇ ਪਹਿਲਾਂ ਹੀ ਮੁਸਤੈਦੀ ਕੀਤੀ ਹੁੰਦੀ, ਇਹ ਕੰਮ ਨਹੀਂ ਸੀ ਹੋਣਾ। ਹੁਣ ਜਾਲ ਬੰਨ ਆ, ਜਾਲ ਆਏ ਨੇ, ਹੁਣ ਮੈਂ ਦੇਖ ਕੇ ਆਇਆ ਜੀ, ਮੈਂ ਲੰਘ ਕੇ ਆਇਆ। ਅਗਰ ਇਹੀ ਜਾਲ, ਇਹੀ ਪੱਥਰ ਕਿਤੇ ਪਹਿਲਾਂ ਆਇਆ ਹੁੰਦਾ, ਅਸੀਂ ਕਾਬੂ ਕਰ ਲੈਣਾ ਸੀ ਇਹਨੂੰ।
ਜੀ।
ਇਹ ਕੁਛ ਨਾ ਕਰਦੇ, ਸਾਨੂੰ ਇਹ ਆ ਜਾਲ ਔਰ ਪੱਥਰ ਮੁਹੱਈਆ ਕਰਾਉਣ ਦੇ।
ਸਮਾਨ ਪ੍ਰੋਵਾਈਡ ਕਰਾ
ਸਾਡੇ ਨੌਜਵਾਨਾਂ 'ਚ ਇੰਨੀ ਪਾਵਰ ਸੀਗੀ, ਇੰਨਾ ਉਹਨਾਂ ਦੇ ਵਿੱਚ ਐਨਰਜੀ ਸੀਗੀ, ਉਹਨਾਂ ਨੇ ਬਈ ਰੋਕ ਲੈਣਾ ਸੀ।
ਜੀ। ਕਹਿੰਦਾ ਮਤਲਬ ਪਰਲੇ ਪਾਸੇ ਪਹਿਲਾਂ ਤੁਹਾਡੀਆਂ ਫਸਲਾਂ ਵੀ ਸੀਗੀਆਂ?
ਹਾਂਜੀ, ਹੁਣ ਤੱਕ ਸੀਗੀਆਂ ਜੀ। ਜਿੱਥੋਂ ਆਪਾਂ ਖੜੇ ਆ, ਇੱਥੋਂ ਇਹ 10 ਕਿੱਲਿਆਂ ਦੀ, 10 ਕਿੱਲਿਆਂ ਦੀ ਲੰਬਾਈ ਆ ਜੀ, ਇੱਦਾਂ ਜਾਣੀ ਆ ਇਹ ਟੋਟਲ ਸਸਰਾਲੀ ਕਲੋਨੀ ਇਹਨਾਂ ਦੀ।
ਹਾਂਜੀ ਜੀ ਜੀ ਜੀ
ਇਹ 10 ਕਿੱਲਿਆਂ ਦੀ ਲੰਬਾਈ ਹੈ ਸਾਡੀ, ਜਿਹੜੀ ਸਾਡੀ ਰਜਿਸਟਰੀ ਵਾਲੀ ਜ਼ਮੀਨਾਂ ਨੇ, ਇਹ ਇੰਤਕਾਲ ਵਗੈਰਾ ਸਭ ਕੁਝ ਸਾਡੇ ਨਾਂ ਤੇ ਆ, ਪਰ ਇੱਥੋਂ ਮਿਲਦਾ ਕੁਛ ਨਹੀਂ।
ਜੀ
ਮੈਂ ਪਹਿਲਾਂ ਵੀ 2-3 ਵਾਰ ਇਹ ਵੀਡੀਓ ਮੇਰੇ ਤੋਂ ਲੋਕਾਂ ਨੇ ਲਈਆਂ। ਸਾਡੇ ਜਿਹੜੇ ਬਜ਼ੁਰਗ ਆ, ਉਹਨਾਂ ਨੇ ਇੱਥੇ ਕਾਹੀਆਂ ਦੇ ਬੂਝੇ ਪੱਟੇ ਨੇ।
ਸਰ, ਇਹਦੇ ਪਿੱਛੇ ਰੀਜ਼ਨ ਕੀ ਨਿਕਲ ਕੇ ਆ ਰਿਹਾ?
ਜੀ। ਕਹਿ ਸਕਦੇ ਕਿੰਨਾ ਕੁ ਨੁਕਸਾਨ ਹੋ ਗਿਆ ਨਾ ਭਾਜੀ?
ਬੰਨ ਇੰਨਾ ਕਮਜ਼ੋਰ ਕਿਉਂ ਹੁੰਦੇ ਨੇ? ਕਿਉਂਕਿ ਹਰ ਵਾਰ
ਕਮਜ਼ੋਰ ਦੇਖੋ ਵੀਰ ਜੀ, ਹੁਣ ਗੱਲ ਫੇਰ ਉਹੀ ਆਣੇ ਜੀ, ਸਰਕਾਰ ਦੀ ਕਮਜ਼ੋਰੀ ਆਣੇ। ਜੇ ਮੈਂ ਕਹੂੰਗਾ ਗੱਲ ਤਾਂ ਆਏ ਜਾਣੀ ਆ। ਆਹ ਜਿੱਥੇ ਪਾਣੀ ਚੱਲ ਰਿਹਾ, ਕੈਮਰਾ ਮਾਰੋ ਜੀ, ਇੱਥੇ ਅੱਜ ਵੀ ਹੁਣ ਵੀ 40 ਤੋਂ 50 ਫੁੱਟ ਦੀ ਇਹਦੀ ਡੂੰਘਾਈ ਆ ਜੀ। ਇੱਥੇ ਵੱਡੇ ਵੱਡੇ ਪੇੜ ਵੱਢ ਕੇ ਅਸੀਂ ਇਹਦੇ ਵਿੱਚ ਸੁੱਟ ਚੁੱਕੇ ਆ, ਪਤਾ ਹੀ ਨਹੀਂ ਲੱਗ ਰਿਹਾ ਜਾ ਕਿੱਥੇ ਰਹੇ ਨੇ।
ਜੀ, ਕਿ ਜੇ ਗੱਲ ਕੀਤੀ ਜਾਵੇ ਤੁਹਾਡਾ ਕਿੰਨਾ ਕੁ ਨੁਕਸਾਨ ਹੋ ਚੁੱਕਿਆ?
ਨੁਕਸਾਨ ਦਾ ਤਾਂ ਜੀ ਅਸੀਂ ਆਈਡੀਆ ਨਹੀਂ ਇਹ ਲਾ ਸਕਦੇ, ਇਹ ਤਾਂ ਟੀਮਾਂ ਆਉਣਗੀਆਂ, ਮਾਹਰ ਆਉਣਗੇ, ਕਿੰਨੀ ਫਸਲ ਗਈ, ਕਿੰਨੇ ਦਰਖਤ ਗਏ, ਕਿੰਨਾ ਪਾਪੂਲਰ ਗਿਆ, ਕਿੰਨੀਆਂ ਜ਼ਮੀਨਾਂ ਗਈਆਂ ਨੇ, ਇਹ ਅਣਗਿਣਤ
ਜੀ।
ਇਹ ਬੰਨ ਟੁੱਟਦਾ ਵਾ ਤਾਂ ਕਿੰਨਾ ਨੁਕਸਾਨ ਹੋਊਗਾ, ਕਿੰਨੇ ਪਿੰਡ?
ਆ ਜੀ। ਜਿਹੜਾ ਤਾਂ ਇੱਧਰ ਹੋ ਗਿਆ ਯੋਗਾ, ਫਿਰ ਇੱਧਰ ਨੂੰ ਤਾਂ ਪਤਾ ਨਹੀਂ ਨਾ ਫਿਰ ਇਹਨਾਂ ਕੀ ਕਰਨਾ ਜੀ।
ਪ੍ਰਸ਼ਾਸਨ ਨੂੰ ਅਪੀਲ ਕੀ ਕਰਨਾ ਚਾਹੁੰਦੇ ਹੋ ਤੁਸੀਂ ਜੀ?
ਹੁਣ ਪ੍ਰਸ਼ਾਸਨ ਤਾਂ ਇਹ ਅਪੀਲ ਆ ਜੀ, ਸਰਕਾਰ ਨੂੰ ਵੀ ਅਪੀਲ ਆ ਵੀ ਜੇ ਇਹ ਕੰਮ ਕਿਤੇ 2, 4 ਜਾਂ 10 ਦਿਨਾਂ ਦੇ ਵਿੱਚ ਇਹ ਕੰਮ ਡਾਊਨ ਆਉਂਦਾ, ਦਰਿਆ ਪਿਛਲੇ ਪਾਸੇ ਜਾਂਦਾ, ਇਹਨੂੰ ਪੂਰੇ ਸਹੀ ਤਰੀਕੇ ਦੇ ਨਾਲ ਸਾਨੂੰ ਯਾਰ ਕੁਛ ਨਾ ਦੇਣਾ, ਅਸੀਂ ਪਹਿਲਾਂ ਵੀ ਅਪੀਲ ਕਰਦੇ ਹਾਂ, ਸਾਨੂੰ ਕੋਈ ਨਹੀਂ ਦੇਣਾ, ਇਹਨੂੰ ਬੰਨ ਨੂੰ ਚੰਗੇ ਤਰੀਕੇ ਨਾਲ ਮਜ਼ਬੂਤ ਕੀਤਾ ਜਾਵੇ। ਔਰ ਜਿਹੜੇ ਲੋਕਾਂ ਦੀਆਂ ਫਸਲਾਂ ਗਈਆਂ ਨੇ ਉਹਨਾਂ ਨੂੰ ਤਾਂ ਯਾਰ ਮੁਆਵਜ਼ਾ ਮਿਲਣਾ ਚਾਹੀਦਾ। ਫਸਲਾਂ ਜ਼ਮੀਨਾਂ ਸਾਡੀਆਂ ਗਈਆਂ, ਕਿਉਂ ਪੈਸਾ ਸਰਕਾਰ ਦੇ ਖਾਤੇ ਗਿਆ, ਬਚਾਉਣਾ ਸਾਨੂੰ ਉਹਨਾਂ ਨੇ ਸੀ, ਬੰਨ ਦੀ ਜਿੰਨੀ ਦੇਖ ਰੇਖ ਸੀ ਉਹਨਾਂ ਨੇ ਕਰਨੀ ਹੈ, ਕਿਉਂਕਿ ਪੈਸਾ ਸਰਕਾਰ ਨੇ ਕਰਿਆ। ਜੇ ਅਨਲੀਗਲ ਹੋਈ ਹੈ ਫਿਰ ਉਹ ਕਿਹੜੇ ਖਾਤੇ ਦੇ ਵਿੱਚੋਂ ਰੁਪਈਏ ਗਏ ਨੇ, ਉਹ ਬੰਦਾ ਪਤਾ ਲੱਗਣਾ ਚਾਹੀਦਾ ਪਬਲਿਕ ਨੂੰ। ਜੇ ਹੁਣ ਅਸੀਂ ਸਾਡੇ ਮਾਸੀ ਮਰ ਰਹੇ ਆ, ਚਲੋ ਫਸਲਾਂ ਤਾਂ ਜਾ ਰਹੀਆਂ ਨੇ, ਪਿਛਲੇ ਸਮੇਂ ਤੋਂ ਆ ਰਹੀਆਂ ਨੇ, ਕਦੇ 88 ਚ ਆ ਗਿਆ, ਕਦੇ ਉਦੋਂ ਪਹਿਲਾਂ ਵੀ ਆ ਗਿਆ। ਸਾਡੇ ਬਜ਼ੁਰਗ ਮਰ ਗਏ ਇੱਥੇ ਮਿੱਟੀਆਂ ਪੱਟਦੇ ਪੱਟਦੇ ਖਤਮ ਹੋ ਗਏ। ਹੁਣ ਅਸੀਂ ਵੀ ਉਸੇ ਕੰਮ ਤੇ ਲੱਗੇ ਹੋਏ ਹਾਂ।
ਠੀਕ ਹੈ।
ਜੇ ਸਾਡੇ ਕੋਲ ਇਹ ਜ਼ਮੀਨਾਂ ਨਾ ਰਹੀਆਂ, ਸਾਡੇ ਕੋਲ ਹੈ ਕੀ ਆ? ਸਾਡੇ ਕੋਲ ਕੁਛ ਨਹੀਂ ਹੈਗਾ ਜੀ।
ਠੀਕ ਹੈ ਜੀ। ਕੀ ਨਾਮ ਆ ਜੀ?
ਚਮਕੌਰ ਸਿੰਘ ਜੀ, ਸੀੜੀ ਸਸਰਾਲੀ ਕਲੋਨੀ ਜੀ।
ਕਿਹੜੀ ਜਗ੍ਹਾ ਜੀ ਇਹ? ਜੀ, ਕੀ ਮਾਹੌਲ ਹੈ ਇਸ ਟਾਈਮ ਜੇ ਦੇਖਿਆ ਜਾਵੇ?
ਹੁਣ ਤਾਂ ਇਹ ਰੁਕੇ, ਕੱਲ੍ਹ ਤਾਂ ਉੱਥੇ ਤੱਕ ਬੰਦ ਕੀਤਾ ਸੀ ਇਹਨਾਂ ਨੇ ਪਿੰਡ ਵਾਲਿਆਂ ਨੇ।
ਜੀ।
ਪਹਿਲਾਂ ਤਾਂ ਪਰੇ ਪਰੇ ਚਲੇ, ਹੁਣ ਤਾਂ ਨਾਲ ਹੀ ਆ ਕੇ ਤੁਹਾਡੇ ਸਾਹਮਣੇ ਕੰਢਾ ਹੀ ਖੁਰ ਗਿਆ ਜੀ।
ਤੇ ਮੇਰਾ ਖਿਆਲ ਤੁਹਾਡੀ ਉਮਰ ਕਾਫੀ ਹੋ ਗਈ ਹੋਣੀ ਹੈ, ਪਹਿਲੇ ਕਿ ਕੋਈ ਸਾਲਾਂ ਦੇ ਵਿੱਚ ਇਹੋ ਜਿਹਾ ਕੁਝ ਦੇਖਿਆ ਸੀਗਾ?
88 'ਚ ਆਇਆ ਸੀ।
80 ਚ ਆਇਆ ਸੀ?
88 ਚ।
88 ਚ, 88 ਤੋਂ ਬਾਅਦ ਹੁਣ ਆਇਆ ਵਾ।
ਹਾਂਜੀ ਹਾਂਜੀ।
ਤੇ ਕੀ ਕਹਿ ਸਕਦੇ, ਕੀ ਕਮੀ ਪੇਸ਼ੀ ਰਹਿ ਗਈ ਹੈ?
ਹੁਣ ਬੰਨ ਹੀ ਉਦੋਂ ਪਿੱਛੇ ਹੀ ਸੀ ਅੱਗੇ ਜੀ।
ਜੀ।
ਹੁਣ ਤਾਂ ਤੁਸੀਂ ਆਪ ਹੀ ਦੇਖ ਲਓ, ਕੋਲੇ ਹੀ ਨਾਲ ਹੀ ਲੱਗ ਗਿਆ ਜੀ।
ਤੇ ਸਰਕਾਰ ਵੱਲੋਂ ਕੋਈ ਆਇਆ?
ਨਹੀਂ ਨਹੀਂ, ਹਜੇ ਕੋਈ ਨਹੀਂ ਆਇਆ ਜੀ।
ਕੋਈ ਨਹੀਂ ਆਇਆ। ਤੇ ਕੀ ਅਪੀਲ ਕਰਨਾ ਚਾਹੋਗੇ ਸਰਕਾਰ ਨੂੰ?
ਬੰਨ ਤੇ ਪੱਥਰ ਪੁੱਥਰ ਲੱਗ ਜਾਏ, ਆਪੇ ਬਚਾਅ ਹੋ ਜਾਂਦਾ ਜੀ। ਆਪੇ ਲੋਕ ਬਚਣਗੇ ਜੀ।
ਜੀ।
ਨਹੀਂ ਔਖਾ ਹੀ ਆ, ਤੁਹਾਨੂੰ ਪਤਾ ਹੀ ਆ, ਸ਼ਹਿਰ 'ਚ ਵੀ ਜਾਊ ਪਾਣੀ।
ਜੀ। ਤੇ ਜੀ, ਪਿੰਡ ਖਾਲੀ ਕਰਾਇਆ ਗਿਆ ਜਾਂ ਕਿਸ ਤਰ੍ਹਾਂ ਹਜੇ?
ਸਾਰਿਆਂ ਨੂੰ ਔਖਾ, ਕਿਹੜਾ ਇਕੱਲਿਆਂ ਨੂੰ ਆ। ਪਿੰਡ ਖਾਲੀ ਬਹੁਤ ਘਰ ਹੋ ਗਏ ਜੀ।
ਜੀ, ਲੱਗਦਾ ਖਤਰਾ ਹੁਣ?
ਹੁਣ ਤਾਂ ਹੈਗਾ ਜੀ, ਹੁਣ ਇੱਥੇ ਟੁੱਟ ਗਿਆ, ਪਿੰਡ ਦੇ ਵੀ ਪਿੰਡਾਂ 'ਚ ਹੀ ਜਾਣਾ ਜੀ।
ਜੀ, ਤੇ ਸਰਕਾਰ ਨੂੰ ਅਪੀਲ ਕੀ ਕਰਨਾ ਚਾਹੁੰਦੇ ਆ?
ਇਹ ਮੈਂ ਕਰਨ ਆ ਕੇ ਮਾੜਾ ਮੋਟਾ ਹੈ।
ਠੀਕ ਹੈ।
ਬਾਕੀ ਰਾਸ਼ਨ ਪਾਣੀ ਦਾ ਸਾਰਾ ਹੈਗਾ ਹੀ ਹੈਗਾ ਪ੍ਰਬੰਧ ਜੀ।
ਹਾਂ
ਸਤਿ ਸ਼੍ਰੀ ਅਕਾਲ ਜੀ।
ਜੀ ਸਰ, ਕੀ ਹਾਲਾਤ ਆ ਔਰ ਕਿਹੜਾ ਏਰੀਆ ਇੱਥੇ ਜਿੱਥੇ ਖੜੇ ਆ ਆਪਾਂ?
ਆਪਾਂ ਸਸਰਾਲੀ ਕਲੋਨੀ ਦੇ ਵਿੱਚ ਖੜੇ ਆ।
ਜੀ।
ਇਹ ਪਿਛਲੇ 10 ਦਿਨਾਂ ਤੋਂ ਸਾਡੀ ਕੋਸ਼ਿਸ਼ ਜਾਰੀ ਸੀ ਕਿ ਇਸ ਬੰਨ ਨੂੰ ਬਚਾ ਲਿਆ ਜਾਵੇ, ਪਰ ਉਹ ਬੰਨ ਬਚਦਾ ਦਿਖਿਆ ਨਹੀਂ।
ਜੀ।
ਕੱਲ ਅਸੀਂ ਬਹੁਤ ਮਿਹਨਤ ਕੀਤੀ, ਨੌਜਵਾਨ ਹਜ਼ਾਰਾਂ ਦੀ ਗਿਣਤੀ 'ਚ ਲੱਗੇ, ਆਰਮੀ ਦੇ ਲੋਕ ਲੱਗੇ, ਪ੍ਰਸ਼ਾਸਨ ਲੱਗਿਆ, NDRF ਦੀਆਂ ਟੀਮਾਂ ਲੱਗੀਆਂ ਹੋਈਆਂ ਨੇ। ਸਾਡੀ ਕੋਸ਼ਿਸ਼ ਹੈ ਇਹਨੂੰ ਬਚਾਉਣ ਦੀ, ਪਰ ਉਹ ਬਚਦਾ ਦੀਦਾ ਨਹੀਂ ਪਿਆ, ਜਮਾਂ ਨੇੜੇ ਆ ਗਿਆ। ਇਹ ਬਾਬੇ ਅੱਗੇ ਅਰਦਾਸ ਹੀ ਹੈ ਕਿ ਬਾਈ ਆਹ ਜਿਹੜੇ ਦਰਖਤ ਨੇ ਸਾਡੇ, ਇਹੀ ਇਹ ਬੰਨ ਨੂੰ ਬਚਾ ਲੈਣ ਜਿੰਨਾ ਚਿਰ ਰੋਕ ਸਕਦੇ ਆ।
ਜੀ।
ਤੇ ਪ੍ਰਸ਼ਾਸਨ ਨੂੰ ਵੀ ਬੇਨਤੀ ਹੈ ਕਿ ਹੋਰ ਕੋਈ ਕਾਰਜ ਕਰਨ, ਕਿਉਂਕਿ ਇਸ ਵੇਲੇ ਜਮਾਂ ਨੇੜੇ ਆ ਚੁੱਕਿਆ ਤਾਂ ਪ੍ਰਸ਼ਾਸਨ ਦੇ ਵੀ ਹੱਥ ਇੱਕ ਤਰ੍ਹਾਂ ਦੇ ਖੜੇ ਆ।
ਪ੍ਰਸ਼ਾਸਨ ਦੀ ਭੂਮਿਕਾ ਕਿਸ ਤਰ੍ਹਾਂ ਦੀ ਹੈ ਇੱਥੇ ਦੇਖਣ ਨੂੰ ਮਿਲੀ?
ਪ੍ਰਸ਼ਾਸਨ ਦੇਖੋ ਲੱਗੇ ਰਹੇ ਆ ਜੀ ਸਾਰੇ ਜਾਣੇ। ਇਸ ਵੇਲੇ ਦੂਸ਼ਣਬਾਜ਼ੀ ਕਰੀਏ ਕਿਸੇ ਨੇ ਕੀ ਕੀਤਾ ਕਿਸੇ ਨੇ ਨਹੀਂ ਕੀਤਾ, ਪਰ ਪੱਥਰ ਵਗੈਰਾ ਪਏ ਆ, ਉਹਨੂੰ ਯੂਟੀਲਾਈਜ਼ ਕਰ ਲੈਣਾ ਚਾਹੀਦਾ, ਦਿਖਾਵੇ ਲਈ ਨਹੀਂ ਰੱਖਣੇ ਚਾਹੀਦੇ ਸੀ, ਉਹ ਵਰਤ ਲੈਂਦੇ। ਸ਼ਹਿਰ ਸਾਡਾ ਇਹ ਬੰਨ ਪਿੱਛੇ ਹੀ ਰਹਿੰਦਾ, ਕਿਉਂਕਿ 7, 8, 300-400 ਏਕੜ ਜ਼ਮੀਨ ਇਸ ਬੰਨ ਪਾਣੀ ਲੈ ਗਿਆ ਹੋਇਆ। ਜਦੋਂ ਉੱਤੇ ਵੱਧਦਾ ਸੀ ਤਾਂ ਨੁਕਸਾਨ ਘੱਟ ਸੀ, ਪਰ ਜਦੋਂ ਥੱਲਿਓਂ ਵਗਣਾ ਸ਼ੁਰੂ ਹੋ ਗਿਆ ਤਾਂ ਇਹਨੇ ਖਾਰ ਮਾਰਨੀ ਸ਼ੁਰੂ ਕਰਤੀ ਤੇ ਇਹ ਬੰਨ ਜਮਾਂ ਜ਼ੀਰੋ ਲੈਵਲ ਤੇ ਆ ਚੁੱਕਿਆ। ਮੇਰੇ ਹਿਸਾਬ ਨਾਲ 10% ਬਚਿਆ ਹੋਇਆ। ਹੁਣ ਪਾਣੀ ਵੜਿਆ ਨਹੀਂ ਹੈਗਾ ਹਜੇ, ਲੋਕ ਘਬਰਾਉਣ ਨਾ, ਪਰ ਸਾਡੀ ਬੇਨਤੀ ਆ ਲੋਕ ਜਿਹੜੇ ਸੁਣਦੇ ਹੋਣ, ਮਿੱਟੀ ਦੇ ਬੋਰੇ ਤਿਆਰ ਕਰੋ ਜੀ, ਮਿੱਟੀ ਦੀਆਂ ਟਰਾਲੀਆਂ ਤਿਆਰ ਰੱਖੋ।
ਤੇ ਜੀ।
ਆਪਾਂ ਨੂੰ ਇਸ ਨੂੰ ਪੂਰਨਾ ਤਾਂ ਪੈਣਾ ਹੀ ਹੈ ਜੀ, ਆਪਾਂ ਹੀ ਪੂਰਨਾ ਹੈ, ਪਰ ਪਿੱਛੋਂ ਪਾਣੀ ਦਾ ਵਹਾਅ ਬਹੁਤ ਤੇਜ਼ ਆ, ਇਹ ਟੁੱਟਦਾ ਤਾਂ ਲੁਧਿਆਣਾ ਡੁੱਬਦਾ ਜੀ।
ਜੀ।
ਲੁਧਿਆਣੇ ਵਾਸੀਆਂ ਨੂੰ ਵੀ ਅਪੀਲ ਹੈ ਕਿ ਤੁਸੀਂ ਵੀ ਸਹਿਯੋਗ ਕਰੋ, ਜਿੰਨਾ ਵੱਧ ਤੋਂ ਵੱਧ ਕਰ ਸਕਦੇ ਹੋ ਕਰੋ। ਇਸ ਚੀਜ਼ ਦੇ ਵਿੱਚ ਇਹ ਕਿਸੇ ਦਾ ਨਹੀਂ, ਇਹ ਇਕੱਲੇ ਇਸ ਪਿੰਡ ਦੀ ਨਹੀਂ ਮਜਬੂਰੀ, ਇਹ ਨਾ ਇਹ 15 ਪਿੰਡਾਂ ਦੀ ਨਹੀਂ ਮਜਬੂਰੀ, ਇਹ ਸਾਰੀ ਇਕੱਲੇ ਇਕੱਲੇ ਨਾਗਰਿਕ ਦੀ ਜ਼ਿੰਮੇਵਾਰੀ ਹੈ, ਲੁਧਿਆਣੇ ਵਾਸੀ ਦੀ ਜ਼ਿੰਮੇਵਾਰੀ ਹੈ ਕਿ ਉਹ ਇਸ ਦੇ ਵਿੱਚ ਆਪਦਾ ਯੋਗਦਾਨ ਪਾਵੇ, ਤਿਲ ਫੁੱਲ ਪਾਵੇ, ਜਿੰਨਾ ਪਾਵੇ ਪਾਵੇ, ਪਰ ਆਪਾਂ ਇਹਨੂੰ ਬਚਾਉਣਾ ਸਾਡੀ ਤਾਂ ਇਹੀ ਕੋਸ਼ਿਸ਼ ਹੈ ਜੀ।
ਪਿੰਡ ਦਾ ਕਿੱਦਾਂ ਸਹਿਯੋਗ ਹੈ ਜਿਹੜੇ ਆਸੇ-ਪਾਸੇ ਪਿੰਡ ਹੈ?
ਮੈਂ ਕਿਹਾ ਜੀ ਸਾਰੇ ਪਿੰਡ ਇਕੱਠੇ ਹੋਏ ਆ, ਹਜ਼ਾਰਾਂ ਦੀ ਗਿਣਤੀ ਦੇ ਨੌਜਵਾਨ ਆ। ਆਹ ਖਤਰਾ ਸਾਹਮਣੇ ਖੜਾ ਭਰਾ, ਇਹ ਟੁੱਟਿਆ ਤਾਂ ਅਸੀਂ ਉਹ ਡੁੱਬਣਾ, ਤੂੰ ਵੀ ਨਾਲ ਹੀ ਹੋਣਾ, ਠੀਕ ਆ।
ਜੀ ਜੀ
ਫਿਰ ਵੀ ਆਹ ਦੇਖ ਲੈ, ਹਜ਼ਾਰਾਂ ਦੀ ਗਿਣਤੀ 'ਚ ਨੌਜਵਾਨ ਇੱਥੇ ਤੁਰ ਕੇ ਆਏ ਨੇ ਇਸ ਬੰਨ ਨੂੰ ਬਚਾਉਣ ਲਈ ਕੋਸ਼ਿਸ਼ ਕਰਨ ਦੇ ਲਈ ਕਿ ਅਸੀਂ ਜਾ ਕੇ ਯਾਰ ਕੁਝ ਯਤਨ ਕਰ ਲਈਏ, ਪਰ ਪ੍ਰਸ਼ਾਸਨ ਚੁੱਪ ਬੈਠਾ ਜੀ ਇਸ ਵੇਲੇ।
ਜੀ। ਪਿੰਡ ਦੀ ਜੇ ਗੱਲ ਕੀਤੀ ਜਾਏ, ਪਿੰਡ ਖਾਲੀ ਕਰਾਇਆ ਗਿਆ ਜਾਂ ਹਜੇ ਕਿਸ ਤਰ੍ਹਾਂ ਦਾ ਵਾ?
ਦੇਖੋ, ਪਿੰਡ ਨੂੰ ਸਰਪੰਚ ਸਾਹਿਬ ਨਾਲ ਮੇਰੀ ਗੱਲ ਹੋਈ ਸੀਗੀ, ਉਹ ਹਜੇ ਘਰੇ ਨੇ, ਪਰ ਕਹਿ ਦਿੱਤਾ ਗਿਆ ਕਿ 15 ਪਿੰਡਾਂ ਦੇ ਲੋਕ ਆਪਦੀ ਸੇਫਟੀ ਲਈ ਕਰਨ। ਅਸੀਂ ਕੱਲ੍ਹ ਦੀ ਇਹ ਚੀਜ਼ ਦੀ ਦੁਹਾਈ ਪਾ ਰਹੇ ਹਾਂ ਕਿ ਆਪਦਾ ਸਮਾਨ ਸੱਪਾ, ਕਾਗਜ਼ ਪੱਤਰ ਆਪਦਾ ਸਾਈਡ ਰੱਖ ਲਓ ਤੇ ਜੇ ਟੁੱਟਿਆ ਦਾ ਸੇਫ ਜਗ੍ਹਾ ਕੰਨੀ ਵਧਣਾ ਪਊਗਾ ਤੇ ਉਹਦੇ ਲਈ ਪ੍ਰਸ਼ਾਸਨ ਨੇ ਮੇਰੇ ਹਿਸਾਬ ਨਾਲ 15 ਜਗ੍ਹਾ ਲੋਕੇਟ ਕੀਤੀਆਂ ਹੈਗੀਆਂ ਜਿੱਥੇ ਲੈ ਕੇ ਜਾਣਾ ਵਾ, ਪਰ ਫਿਰ ਵੀ ਜ਼ਿੰਮੇਵਾਰੀ ਬਣਦੀ ਹੈ ਸਾਰਿਆਂ ਦੀ।
ਕਈ ਲੋਕ ਅਫਵਾਹ ਉਡਾ ਰਹੇ ਵੀ ਬੰਨ ਟੁੱਟ ਚੁੱਕਿਆ ਵਾ ਜਾਂ ਗਿਆ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਬਾਈ ਜੀ, ਮੈਂ ਕਹਿੰਦਾ ਜੀ ਸੋਸ਼ਲ ਮੀਡੀਆ ਤੇ ਇਤਬਾਰ ਨਾ ਕਰੋ। ਤੁਸੀਂ ਗਰਾਊਂਡ ਜ਼ੀਰੋ ਤੇ ਖੜੇ ਆ, ਅਸੀਂ ਵੀ ਖੜੇ ਆ। ਅਸੀਂ ਵੀ ਰੋਜ਼ ਅਪੀਲ ਕਰਦੇ ਰਹੇ ਹਾਂ ਕਿ ਲੋਕਾਂ ਨੂੰ ਕਿ ਇਹ ਲੈਵਲ ਆ ਗਿਆ ਹੋਇਆ, ਪਰ ਹਜੇ 10 ਪੈਸੇ ਬਚਿਆ ਹੋਇਆ।
ਜੀ
ਇਹ ਦਰਖਤਾਂ ਨੇ ਬਚਾਇਆ ਹੋਇਆ, ਜਿਹੜੇ ਪੁਰਾਣੇ ਦਰਖਤ ਸਾਡੇ ਖੜੇ ਆ, ਦਰਖਤ ਲਗਾਇਓ। ਜਦੋਂ ਇਸ ਤੋਂ ਆਪਦਾ ਤੁਸੀਂ ਟਲ ਗਏ ਤਾਂ ਬੰਨ ਮਜ਼ਬੂਤ ਕਰਾਂਗੇ, ਇੱਥੇ ਸਾਰੇ ਜਗ੍ਹਾ ਦਰਖਤ ਲਗਾਵਾਂਗੇ, ਕਿਉਂਕਿ ਇਹ ਦਰਖਤਾਂ ਦੀ ਭੇਂਟ ਹੈ ਕਿ ਜਿਹੜਾ ਸਾਡਾ ਇਹ ਬੰਨ ਹਜੇ ਤੱਕ ਰੁਕਿਆ ਹੋਇਆ, ਨਹੀਂ ਤਾਂ ਕਦੋਂ ਦਾ ਇਹ 2-3 ਘੰਟੇ ਪਹਿਲਾਂ ਹੀ ਚਲਾਇਆ ਜਾਂਦਾ ਜੀ।
ਜੀ ਜੀ। ਤੇ ਤੁਸੀਂ ਕਹਿ ਰਹੇ ਹੋ ਮਹਾਰਾਜ ਦਾ ਪ੍ਰਕਾਸ਼ ਵੀ ਕੀਤਾ ਗਿਆ ਹੋਇਆ ਇੱਥੇ, ਕਿਸ ਤਰ੍ਹਾਂ ਉਹਦੇ ਤੇ?
ਦੇਖੋ, ਕੱਲ ਅਸੀਂ ਅਖੰਡ ਪਾਠ ਸਾਹਿਬ ਦਾ ਭੋਗ ਪਾਉਣਾ ਸੀ ਜੀ ਇੱਥੇ, ਅਰਦਾਸ ਸ਼ੁਕਰਾਨਾ ਕਰਨਾ ਸੀ, ਪਰ ਉਹ ਆਪ ਦਾ ਹੀ ਚੜ੍ਹ ਕੇ ਦੁਬਾਰਾ ਆ ਗਈ ਤੇ ਗੁਰੂ ਸਾਹਿਬ ਦਾ ਅਖੰਡ ਪਾਠ ਸਾਹਿਬ ਦੁਬਾਰਾ ਚੱਲਦਾ ਪਿਆ। ਅਸੀਂ ਤਾਂ ਗੁਰੂ ਸਾਹਿਬ ਅੱਗੇ ਅਰਦਾਸ ਕਰਦੇ ਹਾਂ, ਇਹ ਆਪਦਾ ਤੋਂ ਸਾਡੇ ਇਲਾਕੇ ਨੂੰ ਕੱਢੋ, ਸਾਡੇ ਹਲਕਾ ਸਾਹਨੇਵਾਲ ਨੂੰ ਕੱਢੋ। ਅਸੀਂ ਸਾਰੇ ਜਾਣੇ, ਸਾਡੀਆਂ ਟੀਮਾਂ ਬੀਜੇਪੀ ਦੀਆਂ ਸਾਰੀਆਂ ਲੱਗੀਆਂ ਹੋਈਆਂ ਇੱਥੇ ਕੰਮ ਦੇ ਵਿੱਚ, ਜੋ ਸਾਡਾ ਬਣਦਾ ਤਿਲ ਫੁੱਲ ਅਸੀਂ ਪਾ ਰਹੇ ਹਾਂ। ਆਪਣੇ ਪਿੰਡ ਹੈ ਜੀ, ਮੇਰੀ ਵੀ ਜ਼ਮੀਨ ਇੱਥੇ ਨਾਲ ਹੀ ਪੈਂਦੀ ਹੈ, ਠੀਕ ਹੈ, ਢੇਰੀ ਪਿੰਡ ਦੇ ਵਿੱਚ ਪੈਂਦੀ ਹੈ। ਆਪ ਦੀ ਕੋਸ਼ਿਸ਼ ਆ, ਆਪ ਨੂੰ ਬਚਾਉਣ ਦੇ ਲਈ, ਇਸ ਇਲਾਕੇ ਨੂੰ ਬਚਾਉਣ ਦੇ ਲਈ ਆਪਾਂ ਖੜੇ ਹਾਂ ਜੀ ਇੱਥੇ।
ਕਹਿ ਸਕਦੇ ਪੰਜਾਬੀਆਂ ਦੇ ਆਫਤ ਆਈ ਤੇ ਪੰਜਾਬੀ ਆਪ ਹੀ ਤਿਆਰ ਹੈ ਖੜੇ ਮੁਸੀਬਤ ਨਾਲ।
ਬਈ ਖੜੇ ਆ ਜੀ, ਖੜੇ ਆ, ਸਾਰੇ ਜਾਣੇ ਖੜੇ ਆ, ਖੜੇ ਆ। ਆਪ ਦਾ ਫਰਜ਼ ਹੈ, ਤੁਹਾਡਾ ਵੀ ਫਰਜ਼ ਹੈ, ਸਰਕਾਰਾਂ ਦਾ ਵੀ ਫਰਜ਼ ਹੈ। ਪਰ ਸਰਕਾਰਾਂ ਨੂੰ ਜਦੋਂ 7 ਅਗਸਤ ਨੂੰ ਮੇਰੀ ਬੇਨਤੀ ਕੀਤੀ ਗਈ ਸੀ ਕਿ ਇਸ ਬੰਨ ਨੂੰ ਪੱਕਾ ਕਰ ਦਿਓ, ਉਦੋਂ ਗੌਲਿਆ ਨਹੀਂ, ਐਸਡੀਐਮ, ਡੀਸੀ ਸਾਰੇ ਮੇਰੇ ਨਾਲ ਲਾਈਨ ਤੇ ਸੀ, ਪਰ ਉਹਨਾਂ ਨੇ ਉਸ ਚੀਜ਼ ਨੂੰ ਜਾਂਚਿਆ ਨਹੀਂ। ਪਰ ਹਜੇ ਮੈਂ ਰਾਜਨੀਤੀ ਇਸ ਇਸ਼ੂ ਤੇ ਕਰਨੀ ਕੋਈ ਨਹੀਂ ਹੈਗੀ ਕਿ ਜਦੋਂ ਆਪਾਂ ਇਸ ਆਪਦਾ ਜੋ ਨਿਖਾਂਗੇ ਫਿਰ ਦਿਖਾਵਾਂਗੇ ਤੁਹਾਨੂੰ ਕੀ ਕੁਝ ਕਿਹਾ ਸੀ ਤੇ ਤੁਸੀਂ ਕੀਤਾ ਕੀ ਹੈ ਜੀ।
ਹਾਂਜੀ, ਪਰਮਿੰਦਰ ਸਿੰਘ ਜੀ।
ਕਿੰਨੇ ਦਿਨਾਂ ਤੋਂ ਲੱਗੇ ਹੋਏ ਆ ਤੁਸੀਂ ਇੱਥੇ?
ਇੱਥੇ ਹੋ ਗਏ ਜੀ ਘੱਟੋ ਘੱਟ ਸਾਨੂੰ 12-13 ਦਿਨ ਲੱਗਿਆ ਨੂੰ।
ਜੀ। ਜੇ ਗੱਲ ਕੀਤੀ ਜਾਵੇ ਹੁਣ ਸਰਕਾਰ ਦੇ ਨੁਮਾਇੰਦੇ ਆ ਰਹੇ ਜਾਂ ਕੋਈ ਆਏ?
ਨੁਮਾਇੰਦੇ ਹੱਥ ਖੜੇ ਕਰਕੇ ਚਲੇ ਜਾਂਦੇ ਜੀ, ਬਸ ਸਾਡੇ ਕੰਮ ਬਸ ਤੋਂ ਬਾਹਰ ਆ।
ਜੀ ਜੀ।
ਇੱਥੇ ਕੋਈ ਕਿਸੇ ਦੀ ਸੁਣਵਾਈ ਨਹੀਂ ਹੋ ਰਹੀ। ਇੱਥੇ ਸਿਰਫ ਪਿੰਡਾਂ ਦੇ ਲੋਕ ਲੱਗੇ ਨੇ ਜਿਨ੍ਹਾਂ ਨੇ ਆਪਣੀ ਜਾਨ ਬਚਾਉਣੀ ਆ, ਹੋਰ ਇੱਥੇ ਦੂਸਰਾ ਕੋਈ ਨਹੀਂ ਆਇਆ।
ਤੇ ਪਿੰਡ ਖਾਲੀ ਕੀਤੇ ਗਏ ਆ?
ਪਿੰਡ ਖਾਲੀ ਤਾਂ ਨਹੀਂ ਕੀਤੇ ਗਏ ਜੀ, ਪਿੰਡਾਂ ਦਾ ਵੈਸੇ ਸਮਾਨ ਅਸੀਂ ਆਪਣੀ ਤਿਆਰ ਰੱਖਿਆ ਹੋਇਆ, ਸਮਾਨ ਸਾਰਾ ਕੋਠਿਆਂ ਦੇ ਉੱਪਰ ਰੱਖਿਆ ਹੋਇਆ ਵਾ। ਅੱਧੇ ਕੁਛ ਕੁ ਲੋਕ ਚੱਲ ਚੁੱਕੇ ਆ, ਅੱਧੇ ਬਾਕੀ ਰੈਡੀ ਆ।
ਤੇ ਬੰਨਾਂ ਦਾ ਕਿਸ ਤਰ੍ਹਾਂ ਦਾ ਇਸ ਟਾਈਮ ਤੁਹਾਡੇ ਵੱਲੋਂ?
ਬੰਨਾਂ ਦੇ ਤੁਹਾਡੇ ਸਾਹਮਣੇ ਰਿਹਾ ਹੀ ਨਹੀਂ ਜੀ।
ਜੀ।
ਬੰਨ ਤਾਂ ਹੜ੍ਹ ਚੁੱਕਿਆ ਪੂਰਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਿਮਾਂਸ਼ੂ ਜੈਨ, ਡੀਸੀ ਲੁਧਿਆਣਾ। ਮੇਰੀ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਬਹੁਤ ਜ਼ਿਆਦਾ ਰੂਮਰ ਜਿਹੜੀ ਹੈਗੀਆਂ ਸੋਸ਼ਲ ਮੀਡੀਆ ਤੇ ਫੈਲਾਈਆਂ ਜਾ ਰਹੀਆਂ ਨੇ ਕਿ ਇੱਥੇ ਪਾਣੀ ਆ ਗਿਆ, ਇੱਥੇ ਬੰਨ ਟੁੱਟ ਗਿਆ ਹੈਗਾ। ਮੈਂ ਸਾਰਿਆਂ ਨੂੰ ਦੱਸਣਾ ਚਾਹੁੰਦਾ, ਕੋਈ ਪਾਣੀ ਨਹੀਂ ਆਇਆ ਹੈਗਾ, ਕੋਈ ਬੰਨ ਜਿਹੜਾ ਹੈਗਾ ਪੂਰੀ ਤਰ੍ਹਾਂ ਨਹੀਂ ਟੁੱਟਿਆ ਹੈਗਾ। ਬੰਨ ਨੂੰ ਖਾਰ ਲੱਗੀ ਹੈ, ਬੰਨ ਕੁਝ ਪੁਆਇੰਟਾਂ ਤੇ ਕਾਫੀ ਜ਼ਿਆਦਾ ਡੈਮੇਜ ਹੈ, ਪਰ ਹਜੇ ਉੱਥੇ ਬੰਨ ਖੜਿਆ ਹੈਗਾ। ਤੇ ਮੇਰੀ ਸਭ ਨੂੰ ਬੇਨਤੀ ਹੈ, ਅਸੀਂ ਕੋਈ ਇਸ ਔਖੀ ਦੀ ਘੜੀ ਦੇ ਵਿੱਚ ਕਿਸੇ ਤੇ ਕੋਈ ਪਰਚੇ ਪੁਰਚੇ ਨਹੀਂ ਕਰਾਉਣਾ ਚਾਹੁੰਦੇ ਤੇ ਸਾਡੀ ਬੇਨਤੀ ਹੈ ਪ੍ਰਸ਼ਾਸਨ ਦੇ ਨਾਲ ਚੱਲੋ ਔਰ ਸਾਨੂੰ ਇਸ ਚੀਜ਼ ਨੂੰ, ਰੂਮਰ ਨੂੰ ਪਲੀਜ਼ ਨਾ ਫੈਲਾਓ। ਜੇ ਤੁਸੀਂ ਰਿਪੋਰਟਿੰਗ ਕਰਨੀ ਹੈ, ਇੱਥੇ ਆ ਕੇ ਦੇਖ ਲਓ, ਅਸੀਂ ਵੀ ਮੌਕੇ ਤੇ ਹੀ ਖੜ੍ਹੇ ਹਾਂ ਤੇ ਇਹੀ ਸਾਨੂੰ ਅਸੀਂ ਕਹਿਣਾ ਚਾਹੁੰਦੇ। Thank you.